ਪੂਰੇ ਪੰਜਾਬ ਦੇ ਬਮਿਆਲ ਨਹੀਂ, ਪੂਰੇ ਪੰਜਾਬ ਦਾ ਹੀ ਹਾਲ ਆਮ ਆਦਮੀ ਪਾਰਟੀ ਨੇ ਪੰਜਾਬ ਦੀ ਨ- ਜਵਾਨੀ ਨੂੰ ਨਸ਼ੇ 'ਚ ਡੁਬੋਤਾ ਹੈ। ਇਹਨਾਂ ਦਾ ਜਿਹੜਾ ਸੁਪਰੀਮੋ ਹੈ, ਜੱਜ ਜਦ ਇੱਥੇ ਮੱਤੇ ਮੱਧਵਰਤੀ ਚੁਣਾਵ ਆਇਆ, ਉਹਨੇ ਨਵੀਂ ਡੈਡਲਾਈਨ ਦਿੱਤੀ। ਚਾਰ ਸਾਲਾਂ 'ਚ ਅੱਠ ਵਾਰੀ ਇਹਨਾਂ ਨੇ ਡੈਡਲਾਈਨ ਦਿੱਤੀ ਹੈ ਕਿ ਉਦੋਂ ਤੱਕ ਨਸ਼ਾ ਖਤਮ ਕਰਾਂਗੇ। ਜਦੋਂ ਸਰਕਾਰ ਬਣਾਉਣੀ ਸੀ, ਇੱਕ ਮਹੀਨਾ, ਫਿਰ ਜਦੋਂ ਜਦੋਂ ਚੁਣਾਵ ਆਇਆ, ਇੱਕ ਇੱਕ ਮਹੀਨਾ। ਮਤਲਬ ਝੂਠ ਦੀ ਵੀ ਕੋਈ ਸੀਮਾ ਹੈ। ਔਰ ਵਿਗਿਆਪਨਾਂ ਦੇ ਅੰਦਰ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਹੋਇਆ। ਜ਼ਮੀਨੀ ਹਕੀਕਤ ਇਹ ਹੈ ਕਿ ਨਸ਼ੇ ਨੇ ਪੰਜਾਬ ਦੀ ਜਵਾਨੀ ਨੂੰ ਪਹਿਲੇ ਤੋਂ ਜ਼ਿਆਦਾ ਗ੍ਰਸਿਤ ਕੀਤਾ ਹੈ। ਔਰ ਜਦ ਇਹਨਾਂ ਨੇ ਸਰਕਾਰ ਬਣਾਉਣੀ ਸੀ, ਉਦੋਂ ਇਹ ਇਲਜ਼ਾਮ ਲਗਾਉਂਦੇ ਸੀ ਪੁਰਾਣੀਆਂ ਸਰਕਾਰਾਂ ਦੇ ਉੱਤੇ ਕਿ ਪੋਲੀਟੀਕਲ ਲੋਕ ਜਿਹੜੇ ਨੇ, ਉਹਨਾਂ ਦਾ ਸ਼ੈਲਟਰ ਹੈ ਨਸ਼ਾ ਵੇਚਣ ਵਾਲਿਆਂ ਨੂੰ। ਅੱਜ ਚਾਰ ਸਾਲ ਤੋਂ ਤੁਹਾਡੀ ਸਰਕਾਰ ਹੈ, ਅੱਜ ਹਿੰਮਤ ਕਰੋ ਨਾ, ਇਹ ਦੱਸੋ ਨਾ, ਅੱਜ ਕਿਹੜੇ ਪੋਲੀਟੀਕਲ ਆਮ ਆਦਮੀ ਪਾਰਟੀ ਦੇ ਨੇਤਾਵਾਂ ਦਾ ਸ਼ੈਲਟਰ ਹੈ ਤੇ ਨਸ਼ਾ ਵਿਕ ਰਿਹਾ? ਇਲਜ਼ਾਮ ਲਗਾਣਾ ਔਰ ਦੌੜ ਜਾਣਾ, ਇਹ ਆਮ ਆਦਮੀ ਪਾਰਟੀ ਦੀ ਆਦਤ ਰਹੀ ਹੈ, ਫਿਤਰਤ ਹੈ। ਮੈਂ ਕੇਜਰੀਵਾਲ ਨੂੰ ਕਹੋ- ਸਾਹਿਬ ਨੂੰ ਕਵਾਂਗਾ, ਮਾਨ ਨੂੰ ਕਹਿਣ ਦਾ ਤਾਂ ਫਾਇਦਾ ਨਹੀਂ ਹੈ, ਕਿਉਂਕਿ ਮਾਂ ਤੇ ਮਾਨ ਦਾ ਤੇ ਨਾਂ ਹੈ, ਮੁੱਖ ਮੰਤਰੀ ਕੇਜਰੀਵਾਲ ਹੈ, ਕਿ ਪੰਜ- ਜਿਸ ਤਰੀਕੇ ਨਾਲ ਦਿੱਲੀ ਵਾਲੇ ਨੇ ਤੇਰੇ ਤੋਂ ਜਾਨ ਛੁਡਾਈ ਹੈ, ਤਾਂ ਪੰਜਾਬੀ ਅੱਜ ਆਮ ਆਦਮੀ ਤੋਂ ਜਾਨ ਛੁਡਾਉਣਾ ਚਾਹੁੰਦਾ ਹੈ। ਪੰਜਾਬ ਦੇ ਅੰਦਰ ਕੋਈ ਦਿਨ ਐਸਾ ਨਹੀਂ ਹੈ ਜਦੋਂ ਨਸ਼ੇ ਦੇ ਨਾਲ ਪੰ- ਮਾਵਾਂ ਦੇ ਪੁੱਤ ਨਾ ਮਰ ਰਹੇ ਹੋਣ। ਔਰ ਇਹ ਵਿਗਿਆਪਨਾਂ 'ਚ ਲੱਗੇ ਨੇ, ਇਹਨਾਂ ਤੋਂ ਕਿਸੇ ਨੂੰ ਕੋਈ ਉਮੀਦ ਵੀ ਨਹੀਂ ਹੈ। ਨਸ਼ਾ ਸਮਾਪਤ ਕਰਨ ਲਈ ਇੱਛਾ ਸ਼ਕਤੀ ਚਾਹੀਦੀ ਹੈ ਔਰ ਇਹ ਸਰਕਾਰ ਇੱਛਾ ਸ਼ਕਤੀ ਖੋ ਚੁੱਕੀ ਹੈ।
ਸਰਕਾਰ ਵੱਲੋਂ ਉਪ-
ਨਹੀਂ, ਦੋਨਾਂ ਦੇ ਅੰਦਰ ਦੋ, ਤੁਹਾਡੇ ਇੱਕ ਸਵਾਲ ਦੇ ਅੰਦਰ ਦੋ ਸਵਾਲ ਹੈ। ਪਹਿਲੀ ਗੱਲ ਹੈ ਕਿ ਡਰੱਗ ਮਾਫੀਆ ਦੇ ਉੱਤੇ ਕੰਟਰੋਲ ਕਰਨ 'ਚ ਇਹ ਸਰਕਾਰ ਪੂਰੀ ਤਰ੍ਹਾਂ ਨਾਲ ਫੇਲ ਹੋਈ ਹੈ। ਕੰਜ਼ਿਊਮਰ ਨੂੰ ਤੰਗ ਉਹ ਜ਼ਰੂਰ ਹੋਇਆ, ਜਦਕਿ ਉਹ ਦਇਆ ਦਾ ਪਾਤਰ ਸੀ, ਉਹਦਾ ਇਲਾਜ ਕਰਾਉਣ ਦੀ ਜ਼ਰੂਰਤ ਸੀ। ਅਗਰ ਪੰਜਾਬ ਦੇ ਅੰਦਰ ਡਰੱਗ ਮਾਫੀਆ ਉੱਤੇ ਚੋਟ ਪਈ ਹੁੰਦੀ, ਸਪਲਾਈ ਲਾਈਨ ਟੁੱਟੀ ਹੁੰਦੀ, ਤੇ ਪੰਜਾਬ ਦੇ ਹਸਪੀਟਲ ਨਸ਼ਾ ਕਰਨ ਵਾਲੇ ਮਰੀਜ਼ਾਂ ਨਾਲ ਭਰ ਜਾਣੇ ਸੀ। ਉਹਨਾਂ ਦੇ ਇਲਾਜ ਦੇ ਲਈ ਬਹੁਤ ਵੱਡਾ ਸੈਟਅਪ ਚਾਹੀਦਾ ਸੀ। ਐਸਾ ਤੇ ਕੋਈ ਵਾਤਾਵਰਣ ਬਣਿਆ ਨਹੀਂ ਹੈ ਜਿਹੜਾ ਇਸ ਗੱਲ ਦਾ ਸੰਕੇਤ ਦੇ ਰਿਹਾ ਹੈ ਕਿ ਇਹਦਾ ਮਤਲਬ ਹੈ ਕਿ ਯੁੱਧ ਫੇਲ ਹੋਇਆ ਇਹਨਾਂ ਦਾ। ਅੱਜ ਹਾਲਤ ਇਹ ਹੈ, ਆਨਲਾਈਨ ਨਸ਼ਾ ਵਿਕ ਰਿਹਾ। ਪਿੰਡਾਂ ਦੇ ਅੰਦਰ ਲਿਖਿਆ ਹੁੰਦਾ ਸੀ ਪਹਿਲਾਂ ਸਰਪੰਚ ਦਾ ਘਰ ਇੱਧਰ ਹੈ, ਅੱਜ ਕੱਲ੍ਹ ਦੀਵਾਰਾਂ ਤੇ ਲਿਖਿਆ ਨਸ਼ਾ ਇੱਧਰ ਮਿਲਦਾ।
ਕਿਆ ਪ੍ਰਸ਼ਾਸਨ ਔਰ ਸੱਤਾਧਾਰੀ ਪਾਰਟੀ ਦੇ ਨੇਤਾਵਾਂ ਦੀ ਸ਼ਹਿ ਦੇ ਨਾਲ ਇਹ ਹੋ ਰਿਹਾ ਸਭ? ਇਹਦਾ ਜਵਾਬ ਜ਼ਰੂਰ ਸਰਕਾਰ ਨੂੰ ਦੇਣਾ ਚਾਹੀਦਾ। ਔਰ ਦੂਜਾ ਜਿਹੜਾ ਪ੍ਰਸ਼ਨ ਹੈ, ਪ੍ਰਹਾਰ। ਪ੍ਰਹਾਰ ਵੀ ਕਾਗਜ਼ਾਂ 'ਚ ਹੀ ਦੀ ਘੋਸ਼ ਕਾਗਜ਼ੀ ਘੋਸ਼ਣਾ ਬਣ ਕੇ ਰਹਿ ਗਿਆ। ਗੈਂਗਸਟਰ ਨੂੰ ਕੋਈ ਡਰ ਨਹੀਂ ਹੈ ਔਰ ਪੰਜਾਬ ਦੇ ਅੰਦਰ ਹੱਤਿਆਵਾਂ ਦਾ ਦੌਰ ਉਦਾਂ ਹੀ ਚੱਲ ਰਿਹਾ, ਫਿਰੌਤੀਆਂ ਦਾ ਦੌਰ ਉਦਾਂ ਹੀ ਚੱਲ ਰਿਹਾ। ਅੱਜ ਤੇ ਵਿਆਹ 'ਚ ਜਾਣਾ ਵੀ ਔਖਾ ਹੋ ਗਿਆ। ਹੁਣ ਇਹ ਜਿਹੜੀ ਤਰਨ ਤਾਰਨ ਦੇ ਅੰਦਰ ਘਟਨਾ ਘਟੀ ਹੈ ਔਰ ਇਹ ਕ੍ਰਮ ਹੈ ਇੱਕ, ਖਿਲਾੜੀ ਨਹੀਂ ਬਚੇ, ਸਰਪੰਚ ਇਹਨਾਂ ਦੀ ਆਪਣੀ ਪਾਰਟੀ ਦੇ ਨਹੀਂ ਬਚੇ, ਇਹਨਾਂ ਦੀ ਐਮਐਲਏ ਦਾ ਭਤੀਜਾ ਨਹੀਂ ਬਚਿਆ। ਜਿਹੜੀ ਸਰਕਾਰ ਰਾਖੀ ਨਾ ਦੇ ਸਕੇ, ਜਿਹੜੀ ਸਰਕਾਰ ਕਾਨੂੰਨ ਦਾ ਰਾਜ ਨਾ ਦੇ ਸਕੇ, ਉਹ ਸਰਕਾਰ ਨਿਕੰਮੀ ਹੁੰਦੀ ਹੈ ਔਰ ਇਹ ਸਰਕਾਰ ਨਿਕੰਮੀ ਹੋ ਚੁੱਕੀ ਹੈ। ਔਰ ਮੈਨੂੰ ਲੱਗਦਾ ਕਿ ਇਹਨਾਂ 'ਚ ਇੱਛਾ ਸ਼ਕਤੀ ਜਿਹੜੀ ਹੈ, ਉਹ ਸਮਾਪਤ ਹੋ ਚੁੱਕੀ ਹੈ।